ਡਰੇ ਮੇਰੇ ਮਰਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਅਜੇ ਕੱਲ੍ਹ ਦੀ ਗੱਲ ਸਾਥੀਓ ਕੋਈ ਨਹੀਂ ਪੁਰਾਣੀ, ਜਦ ਜਕੜੀ ਸੀ ਪਰਦੇਸੀਆਂ ਇਹ ਹਿੰਦ ਨਿਮਾਣੀ। ਜਦ ਘਰ ਘਰ ਗੋਰੇ ਜ਼ੁਲਮ ਦੀ ਟੁਰ ਪਈ ਕਹਾਣੀ, ਉਹਨੇ ਮੇਰੇ ਦੇਸ਼ ਪੰਜਾਬ ਦੀ ਆ ਮਿੱਟੀ ਛਾਣੀ। ਪਿੰਡਾਂ ਵਿੱਚ ਹੁੱਟ ਕੇ ਬਹਿ ਗਈ ਗਿੱਧਿਆਂ ਦੀ ਰਾਣੀ, ਗਏ ਦਾਣੇ ਮੁੱਕ ਭੜੋਲਿਓਂ ਘੜਿਆਂ ਚੋਂ ਪਾਣੀ। ਦੁੱਧ ਬਾਝੋਂ ਡੁਸਕਣ ਲੱਗ ਪਈ ਕੰਧ ਨਾਲ ਮਧਾਣੀ, ਹੋਈ ਨੰਗੀ ਸਿਰ ਤੋਂ ਸੱਭਤਾ ਪੈਰਾਂ ਤੋਂ ਵਾਹਣੀ। ਉਦੋਂ ਉੱਠਿਆ ਸ਼ੇਰ ਪੰਜਾਬ ਦਾ ਸੰਗ ਲੈ ਕੇ ਹਾਣੀ, ਉਹਨੇ ਜ਼ੁਲਮ ਜ਼ਬਰ ਦੇ ਸਾਹਮਣੇ ਆ ਛਾਤੀ ਤਾਣੀ। ਉਸ ਕਿਹਾ ਕੰਗਾਲੀ ਦੇਸ ਦੀ ਅਸਾਂ ਜੜੋਂ ਮੁਕਾਣੀ, ਸੁਣ ਉਹਦੀਆਂ ਬੜਕਾਂ ਕੰਬ ਗਈ ਲਹੂ ਪੀਣੀ ਢਾਣੀ। ਉਹਨਾਂ ਇਸ ਦੀ ਦਾਰੂ ਸੋਚ ਕੇ ਇੱਕ ਮੌਤ ਪਛਾਣੀ, ਉਹਦੀ ਵੇਖ ਜਵਾਨੀ ਦਗ ਰਹੀ ਫਾਂਸੀ ਕੁਮਲਾਣੀ। ਉਦੋਂ ਰੋ ਰੋ ਖਾਰੇ ਹੋ ਗਏ ਸਤਲੁਜ ਦੇ ਪਾਣੀ, ਹਾਂਜੀ ਰੋ ਰੋ ਖਾਰੇ ਹੋ ਗਏ ਸਤਲੁਜ ਦੇ ਪਾਣੀ। ਉਸ ਸੀਨੇ ਦੇ ਵਿੱਚ ਘੁੱਟ ਲਏ ਚਾਅ ਭਰੇ ਹੁਲਾਰੇ, ਨਾ ਵਾਗਾਂ ਭੈਣਾਂ ਗੁੰਦੀਆਂ ਨਾ ਜੌਂ ਹੀ ਤਾਰੇ। ਨਾ ਬੰਨਿਆ ਗਾਨਾ ਕਿਸੇ ਨੇ ਨਾ ਚੜਿਆ ਖਾਰੇ, ਨਾ ਸ਼ਗਨਾਂ ਵਾਲੀਆਂ ਮਹਿੰਦੀਆਂ ਕੋਈ ਹੱਥ ਸ਼ਿੰਗਾਰੇ। ਨਾ ਡੋਲੀ ਉੱਤੋਂ ਮਾਂ ਨੇ ਉੱਠ ਪਾਣੀ ਵਾਰੇ, ਜਦੋਂ ਡੁੱਬਿਆ ਚੰਨ ਪੰਜਾਬ ਦਾ ਡੁੱਬ ਗਏ ਸਿਤਾਰੇ। ਹਾਂਜੀ ਡੁੱਬਿਆ ਚੰਨ ਪੰਜਾਬ ਦਾ ਡੁੱਬ ਗਏ ਸਿਤਾਰੇ। ਜਦ ਫਾਂਸੀ ਚੁੰਮੀ ਸ਼ੇਰ ਨੇ ਉਹਦੇ ਬੁੱਲ ਮੁਸਕਾਏ, ਉਹਦੇ ਸੀਨੇ ਵਿੱਚੋਂ ਉੱਠ ਪਏ ਅਰਮਾਨ ਦਬਾਏ। ਉਹ ਚੁੱਪ ਚਪੀਤੇ ਉਹਦਿਆਂ ਬੁੱਲਾਂ ਤੇ ਆਏ, ਸ਼ਾਲਾ ਮੇਰੀ ਨੀਂਦਰ ਦੇਸ਼ ਨੂੰ ਹੁਣ ਜਾਗ ਲਿਆਏ। ਨਾ ਪੈਲੀਆਂ ਵਿੱਚ ਥਾਂ ਦਾਣਿਆਂ ਕੋਈ ਭੁੱਖ ਉਗਾਏ, ਨਾ ਹੱਲਾਂ ਵੇਖਣ ਰੋਂਦੀਆਂ ਧਰਤੀ ਦੇ ਜਾਏ, ਨਾ ਹੱਲਾਂ ਵੇਖਣ ਰੋਂਦੀਆਂ ਧਰਤੀ ਦੇ ਜਾਏ। ਉਸ ਕਿਹਾ ਹੇ ਰੋਂਦੇ ਤਾਰਿਓ ਤੁਸੀਂ ਦਿਓ ਗਵਾਹੀ, ਮੈਂ ਹੱਸਦੇ ਹੱਸਦੇ ਮੌਤ ਨੂੰ ਹੈ ਜੱਫੀ ਪਾਈ। ਮੈਂ ਜ਼ੁਲਮ ਜ਼ਬਰ ਦੇ ਸਾਹਮਣੇ ਨਹੀਂ ਧੌਣ ਨਵਾਈ, ਮੈਂ ਆਖਰੀ ਟੇਪਾ ਖੂਨ ਦਾ ਪਾ ਸ਼ਮਾ ਜਗਾਈ। ਮੇਰੇ ਸਿਰ ਤੇ ਸਿਹਰੇ ਦੀ ਜਗ੍ਹਾ ਫਾਂਸੀ ਲਹਿਰਾਈ, ਮੈਂ ਮਾਂ ਦੇ ਪੀਤੇ ਦੁੱਧ ਨੂੰ ਨਹੀਂ ਲੀਕ ਲਗਾਈ।
ਇੱਧਰ ਇੱਧਰ ਤੂੰ ਇੱਥੇ ਆ ਜਾਓ, ਇੱਧਰ ਆ ਜਾਓ, ਇੱਧਰ
ਹਾਂਜੀ ਮਾਂ ਦੇ ਪੀਤੇ ਦੁੱਧ ਨੂੰ ਨਹੀਂ ਲੀਕ ਲਗਾਈ। ਮੇਰੀ ਸੁੱਖਾਂ ਲੱਦੜੀ ਮਾਂ ਵੀ ਨਾ ਹੰਝੂ ਕੇਰੇ, ਨਾ ਡੋਲਣ ਮੇਰੇ ਪਿਓ ਦੇ ਫੌਲਾਦੀ ਜੇਰੇ।
ਇੱਧਰ ਆ ਜਾਓ। ਇੱਥੇ ਬਹਿ ਜਾਓ।
ਅਜੇ ਮੇਰੇ ਜਿਹੇ ਪੰਜਾਬ ਦੇ ਨੇ ਪੁੱਤ ਬਥੇਰੇ, ਜੋ ਚੁੱਕਣਗੇ ਇਸ ਦੇਸ਼ ਚੋਂ ਦੁੱਖਾਂ ਦੇ ਡੇਰੇ।
ਰੋਟੀ ਖਾ ਲਓ।
ਕੀ ਹੋਇਆ ਮੈਨੂੰ ਨਿਗਲਿਆ ਅੱਜ ਘੋਰ ਹਨੇਰੇ, ਪਰ ਇਸ ਦੀ ਕੁੱਖ ਚੋਂ ਜੰਮਣੇ ਨੇ ਸੁਰਖ ਸਵੇਰੇ। ਹਾਂਜੀ ਇਸ ਦੀ ਕੁੱਖ ਚੋਂ ਜੰਮਣੇ ਨੇ ਸੁਰਖ ਸਵੇਰੇ।
ਸਤਲੁਜ ਕੰਢੇ ਆਣ ਕੇ ਜਦ ਬਲੀਆਂ ਅੱਗਾਂ, ਵਧ ਕੇ ਗਰਮੀ ਘੁੱਟ ਲਈਆਂ ਸਤਲੁਜ ਦੀਆਂ ਰਗਾਂ। ਉਹਦੇ ਮੂੰਹ ਚੋਂ ਵਹਿ ਕੇ ਆ ਗਈਆਂ ਛਾਤੀ ਤੇ ਝੱਗਾਂ, ਉਦੋਂ ਲਹਿ ਕੇ ਗਲ ਵਿੱਚ ਪੈ ਗਈਆਂ ਪੰਜਾਬੀ ਪੱਗਾਂ। ਹਾਂਜੀ, ਲਹਿ ਕੇ ਗਲ ਵਿੱਚ ਪੈ ਗਈਆਂ ਪੰਜਾਬੀ ਪੱਗਾਂ। ਇੱਕ ਹੋਰ ਲਾ ਲਈਏ। ਕਵਿਤਾ ਹੈ ਪੰਜਾਬੀ ਬੋਲੀ ਦਾ ਦਰਦ, ਰਾਈਟਰ ਬਾਬੂ ਰਾਜਵੱਲੀ। ਖੰਡ ਤੋਂ ਮਿੱਠੀ ਬੋਲੀ ਮੇਰੇ ਵਤਨ ਪੰਜਾਬ ਦੀ, ਮੁਖ ਤੋਂ ਆਵਣ ਲਪਟਾਂ ਜੈਸੇ ਅਤਰ ਗੁਲਾਬ ਦੀ। ਹੋਰ ਸਤਾਉਣ ਜ਼ਬਾਨਾਂ ਅੱਖੀਂ ਪਾਣੀ ਡੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਆ ਜਣਦਿਆਂ ਖਾਣੀ ਪਸਤੋ ਵਸਦੀ ਦੇਸ ਪਠਾਣਾਂ ਦੇ, ਇਹ ਆ ਕੇ ਪਿੜ ਨਾਤੀ ਸ਼ਾਸਤਰ ਵੇਦ ਪੁਰਾਣਾਂ ਦੇ। ਤੇ ਕਰ ਬਾਰਨ ਨਾਲੋਂ ਕਦਰ ਵਧਾਤਾ ਗੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਫਿਰ ਨੁਕਸਾਨ ਉਠਾਇਆ ਉਰਦੂ ਘਰ ਜੰਮ ਵੈਰੀ ਤੋਂ, ਟੁੱਟ ਪੈਣੇ ਨੇ ਕੱਟਦੀ ਬਾਹੋਂ ਪਕੜ ਕਚਹਿਰੀ ਚੋਂ। ਅਣਪੁੱਜਗੀ ਕਰ ਸਕਦੀ ਜ਼ਹਿਰ ਬਥੇਰਾ ਘੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਇੱਕ ਇੰਗਲੈਂਡੋਂ ਘੁੱਟ ਚੱਕ ਆ ਅੰਗਰੇਜ਼ੀ ਨਚਲੀ ਜੀ, ਰੰਗ ਗੋਰਾ ਅੱਖ ਕਹਿਰੀ ਸਖਤ ਬੁਲਾਰਾ ਕਚਲੀ ਜੀ। ਹੱਥ ਲੱਗਿਆ ਪਤਾ ਲੱਗਿਆ ਕਰੜ ਲਫੇੜਾ ਪੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਅਬ ਹਿੰਦੀ ਦੀ ਪੁੱਗਦੀ ਬਾਤ ਮਜਾਜਣ ਸ਼ੌਂਕਣ ਦੀ, ਮੈਂ ਚੁੱਪ ਕੀਤੀ ਫਿਰਦੀ ਇਸ ਦੀ ਆਦਤ ਭੌਂਕਣ ਦੀ। ਬੁਰੜੀ ਪਏ ਦੰਦ ਨਿਕਲੇ ਇਹ ਨਾ ਵਕਤ ਘੜੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਤਕੜੇ ਰਹੋ ਪੰਜਾਬੀਓ ਕਿਹੜਾ ਛੱਡਦਾ ਨਿਵਿਆਂ ਤੋਂ, ਚਿਰ ਦੀ ਫੂਕੀ ਹੋਈ ਮਰੀ ਉਠਾ ਲਈ ਸਿਵਿਆਂ ਚੋਂ। ਅੱਠ ਨਾ ਸੂਬੇ ਨਿਗਲੇ ਢਿੱਡ ਨਾ ਭਰੇ ਭੜੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਛੋਂਹਦੇ ਮਰਦ ਮੁਕਾਮੀ ਕੀ ਗੱਲ ਸਮਝਣ ਲੋਕਲ ਜੀ, ਮੇਰੇ ਨਾਲ ਮੋਗੇ ਪੜ੍ਹਿਆ ਸੂਦ ਸਲੀਣਿਓ ਗੋਕਲ ਜੀ। ਬਾਬੂ ਰਣਿਓ ਇੰਦਰ ਤੇ ਸੰਤੋਖ ਡਰੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਸਾਡੇ।